ਗੋਬਿੰਦ ਦਾਸ ਤੁਹਾਰ। ਦਸਮ ਕਥਾ ਭਗਉਤ ਕੀ ਭਾਖਾ ਕਰੀ ਬਨਾਏ। ਅਵਰ ਬਾਸਨਾ ਨਾਹਿ ਪ੍ਰਭ ਧਰਮ ਜੁਧ ਕੇ ਚਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੌੜੀ। ਸੂਰੀ ਸੰਗਰ ਰਚਿਆ ਢੋਲ ਸੰਖ ਨਗਾ ਨਗਾਰੇ ਵਾਏ ਕੈ। ਚੰਡ ਚਤਾਰੀ ਕਾਲਕਾ ਮਨ ਬਹਲਾ ਰੋਸ ਬਢਾਏ ਕੈ। ਨਿਕਲੀ ਮੱਥਾ ਫੋੜ ਕੇ ਜਨ ਫਤਿਹ ਨੀਸ਼ਾਨ ਬਜਾਏ ਕੈ। ਜਾਗ ਸੋ ਜੰਮੀ ਜੁਧ ਨੂੰ ਜਰਵਾਣਾ ਜਾਣ ਮਰੜਾਏ ਕੈ। ਦਲ ਵਿੱਚ ਘੇਰਾ ਕੱਤਿਆ ਜਿਨ ਸ਼ੀਂਹ ਤੁਰਾਂ ਗਣਨਾਏ ਕੈ। ਆਪ ਵਸੂਲਾ ਹੋਇਆ ਤਿਹੁ ਲੋਕਾਂ ਤੇ ਖੁਨਸਾਏ ਕੈ। ਰੋਹ ਸਿਦਾਹੀ ਰੋਹ ਸਿਧਾਈਆਂ ਚੱਕਰਪਾਣ ਕਰ ਨਿੰਦਾ ਖੜਗ ਉਠਾਏ ਕੈ। ਅੱਗੇ ਰਾਖਸ਼ ਬੈਠੇ ਰੋਹਲੇ ਤੀਰੀ ਤੇਗੀ ਸ਼ਹਿਬਰ ਲਾਏ ਕੈ। ਪਕੜ ਪਛਾੜੇ ਰਾਖਸ਼ਾਂ ਦਲ ਦੈਤਾਂ ਅੰਦਰ ਜਾਏ ਕੇ। ਬੋਹਿ ਕੇਸੀ ਪਕੜ ਪਛਾੜੀਆਂ ਤਿਨ ਅੰਦਰ ਧੂਮ ਰਚਾਏ ਕੈ। ਬੜੇ ਬੜੇ ਚੁਣ ਸੂਰਮੈ ਗਹਿ ਕੋਟੀ ਦੇ ਚਲਾਏ ਕੈ। ਰਣ ਕਾਲੀ ਗੁੱਸਾ ਖਾਏ ਕੈ। ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਰੂਪ ਖਾਲਸਾ ਸਾਧ ਸੰਗਤ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੀਰ ਰਸੀ ਬਾਣੀ ਚੰਡੀ ਦੀ ਵਾਰ, ਜਿਹਨੂੰ ਦੁਰਗਾ ਦੀ ਵਾਰ ਕਹਿ ਕੇ ਵੀ ਸਨਮਾਨ ਦਿੱਤਾ ਜਾਂਦਾ ਹੈ, ਇਸ ਪਾਵਨ ਪਵਿੱਤਰ ਬੀਰ ਰਸੀ ਬਾਣੀ ਅਗੰਮੀ ਬਾਣੀ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਵਿਆਖਿਆ ਗੁਰੂ ਕੀ ਸੰਗਤ ਦੀ ਕਿਰਪਾ ਦੇ ਨਾਲ ਆਰੰਭ ਹੈ। ਆਪ ਸਭ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਚਾਲੀ ਪੌੜੀਆਂ ਤੱਕ ਦੀ ਵਿਚਾਰ ਵਿਆਖਿਆ ਸਰਵਣ ਕੀਤੀ ਹੈ। ਸੋ ਆਓ ਅੱਗੇ ਕਲਗੀਧਰ ਪਾਤਸ਼ਾਹ ਆਪਣੀ ਇਸ ਸ਼ਸਤਰ ਰੂਪੀ ਕਲਮ ਦੇ ਨਾਲ, ਕਿਉਂਕਿ ਮਹਾਰਾਜ ਦੀ ਜਿਹੜੀ ਕਲਮ ਆ ਨਾ, ਉਹ ਵੀ ਸ਼ਸਤਰਾਂ ਨਾਲੋਂ ਘੱਟ ਨਹੀਂ। ਮਹਾਰਾਜ ਨੇ ਤੇ ਛੰਦਾਂ ਦੇ ਨਾਮ ਹੀ ਤੋਮਰ ਛੰਦ, ਤੋਮਰ ਮਾਨੇ ਬਰਸ਼ਾ, ਬਰਛੇ ਵਰਗੇ ਛੰਦ, ਛੰਦਾਂ ਦੇ ਨਾਮ ਵੀ ਸ਼ਸਤਰਾਂ ਦੇ ਉੱਤੇ ਰੱਖੇ ਹਨ। ਗੁਰੂ ਸਾਹਿਬ ਦੀ ਇੱਕ ਤੇਗ ਜਿਹੜੀ ਹੈ ਜੰਗ ਦੇ ਵਿੱਚ ਵੇਖਣ ਨੂੰ ਮਿਲਦੀ ਹੈ, ਇੱਕ ਪੜ੍ਹਨ ਨੂੰ ਮਿਲਦੀ ਹੈ। ਤਾਂ ਇਹ ਗੁਰੂ ਸਾਹਿਬ ਦੀ ਕਲਮ ਦੇ ਦਰਸ਼ਨ ਵੀ ਕਹਿ ਸਕਦੇ ਹਾਂ ਤੇ ਕਲਮ ਰੂਪੀ ਸ਼ਸਤਰ ਦੇ ਦਰਸ਼ਨ ਵੀ ਕਹਿ ਸਕਦੇ ਆ, ਜਾਂ ਸ਼ਸਤਰ ਰੂਪੀ ਕਲਮ ਦੇ ਦਰਸ਼ਨ ਵੀ। ਪ੍ਰਸੰਗ ਵੀ ਇੱਕ ਆਉਂਦਾ ਹੈ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਏ ਕਲਾਂ ਨੇ ਨੂਰਾ ਮਾਹੀ ਨੇ ਆਣ ਕਰਕੇ ਸਾਰਾ ਹਾਲ ਦੱਸਿਆ ਵੀ ਇਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨਾ ਹੈ, ਸ਼ਹੀਦ ਕਰਨਾ ਕੀਤਾ ਹੈ ਮੁਗਲਾਂ ਨੇ।
ਤਾਂ ਫਿਰ ਬਾਅਦ ਵਿੱਚ ਮਹਾਰਾਜ ਨੇ ਆਖਿਆ ਹੁਣ ਮੁਗਲਾਂ ਦੀ ਜੜ ਪੁੱਟੀ ਜਾਵੇਗੀ। ਤਾਂ ਸਾਹਿਬ ਇਸ ਤਰ੍ਹਾਂ ਬਚਨ ਕਰਦੇ ਹਨ ਵੀ ਸਿੰਘੋ, ਔਰੰਗਜ਼ੇਬ ਨੂੰ ਤਲਵਾਰ ਦੇ ਨਾਲ ਮਾਰੀਏ ਜਾਂ ਕਲਮ ਦੇ ਨਾਲ? ਇਸ ਤਰ੍ਹਾਂ ਵੀ ਸਿੰਘ ਇਹ ਵਾਰਤਾ ਸੁਣਾਉਂਦੇ ਹਨ। ਤਾਂ ਫਿਰ ਸਿੰਘਾਂ ਨੇ ਪੁੱਛਿਆ, ਮਹਾਰਾਜ ਕਲਮ ਦੇ ਨਾਲ ਵੀ ਕੋਈ ਮਰ ਸਕਦਾ ਹੈ? ਤਾਂ ਗੁਰੂ ਸਾਹਿਬ ਜੀ ਨੇ ਕਿਹਾ ਵੀ ਚਲੋ ਹੁਣ ਤੁਹਾਨੂੰ ਕਲਮ ਦੇ ਨਾਲ ਹੀ ਮਾਰ ਕੇ ਦਿਖਾਉਂਦੇ ਹਾਂ। ਉਹ ਫਿਰ ਆਪਾਂ ਸਭ ਜਾਣਦੇ ਹਾਂ ਜੋ ਧੰਨ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਜ਼ਫਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਮਾਰਿਆ ਹੈ ਕਲਮ ਦੇ ਨਾਲ, ਆਪਾਂ ਸਾਰਿਆਂ ਨੇ ਸਰਵਣ ਕੀਤਾ। ਇਹ ਚੰਡੀ ਦੀ ਵਾਰ ਦੇ ਵਿੱਚ ਹੀ ਮਹਾਰਾਜ ਦੀ ਅਦਭੁਤ ਕਲਮ ਹੈ। ਬਹੁਤ ਤਰੀਕੇ ਦੇ ਨਾਲ ਮਹਾਰਾਜ ਨੇ ਜਿੱਦਾਂ ਵਾਰਾਂ ਲਿਖੀਆਂ ਨਾ, ਜੋ ਬੀਰ ਰਸ ਭਰਦੀਆਂ, ਇਹ ਵੀ ਇੱਕ ਸ਼ਸਤਰ ਹੀ ਆ। ਮਹਾਰਾਜ ਦੀ ਕਲਮ ਵੀ ਇੱਕ ਸ਼ਸਤਰ ਹੈ। ਆਪਾਂ ਉਸ ਸ਼ਸਤਰ ਦੇ ਦਰਸ਼ਨ ਕਰਦੇ ਹਾਂ। ਸੋ ਆਪ ਜੀ ਨੇ ਦਮਦਮਾ ਸਾਹਿਬ ਵੀ ਦਰਸ਼ਨ ਕੀਤੇ ਹੋਣਗੇ। ਗੁਰੂ ਸਾਹਿਬ ਜੀ ਜਿਹੜੀਆਂ ਕਲਮਾਂ ਨੇ ਨਾ, ਉਹ ਤੀਰਾਂ ਵਰਗੀਆਂ ਨੇ। ਉਹ ਜਦੋਂ ਘੜੀਆਂ ਸੀ ਉਹ ਤੀਰਾਂ ਵਰਗੀ ਸੀ। ਤੇ ਗੁਰੂ ਸਾਹਿਬ ਜੀ ਦੇ ਜਿਹੜੇ ਹੱਥ ਲਿਖਤੇ ਆ ਨਾ ਸਰੋਤ, ਉਹਨਾਂ ਦੇ ਵਿੱਚੋਂ ਵੀ ਮਹਾਰਾਜ ਇਸ ਤਰ੍ਹਾਂ ਲਿਖਦੇ ਨੇ ਵੀ ਥੱਲੋਂ ਇੱਕ ਲੰਮੀ ਜਿਹੀ ਚੁੰਝ ਛੱਡਦੇ ਨੇ ਤੀਰਾਂ ਵਰਗੀ, ਭਾਵ ਅੱਖਰ ਵੀ ਤੀਰਾਂ ਵਰਗੇ ਪਏ ਹਨ। ਗੁਰੂ ਸਾਹਿਬ ਜੀ ਨੇ ਕੈਲੀਗ੍ਰਾਫੀ ਕੀਤੀ ਹੈ, ਸਾਰਾ ਵਿੱਚ ਕੁਝ ਕਾਲੀ ਸਿਆਹੀ ਦੇ ਨਾਲ, ਨਾਲ ਲਿਖਦੇ ਹਨ, ਕੁਝ ਲਾਲ ਸਿਆਹੀ ਦੇ ਨਾਲ ਲਿਖਦੇ ਹਨ। ਤੇ ਜਿੱਥੇ ਜਿੱਥੇ ਲਾਲ ਸਿਆਹੀ ਦੇ ਨਾਲ ਲਿਖਿਆ ਹੈ ਤੇ ਵਿੱਚ ਮਹਾਰਾਜ ਕਟਾਰ ਬਣਾ ਦਿੰਦੇ ਨੇ, ਕਟਾਰ ਦੀ ਸ਼ੇਪ ਦੇ ਦਿੰਦੇ ਨੇ, ਉਹ ਵੱਖਰੀ ਨਜ਼ਰ ਆਉਂਦੀ। ਉਹ ਵੀ ਮਹਾਰਾਜ ਦੇ ਸਰੂਪਾਂ ਦੇ ਕਈ ਦਰਸ਼ਨ ਕਰਨ ਨੂੰ ਮਿਲਦੇ ਹਨ। ਸੋ ਰਹੋ ਵਿਚਾਰ। ਸੋ ਇਹ ਚੰਡੀ ਦੀ ਵਾਰ ਵਿੱਚ ਵੀ ਮਹਾਰਾਜ ਦੇ ਕਲਮ ਦੇ ਦਰਸ਼ਨ ਕਰੀਏ। ਆਖਣਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੌੜੀ। ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ। ਰਣ ਭੂਮੀ ਵਿੱਚ ਸੂਰਮਿਆਂ ਨੇ ਢੋਲ ਸੰਖ ਨਗਾਰੇ ਵਜਾ ਕੇ ਜੰਗ ਆਰੰਭ ਕਰ ਦਿੱਤਾ। ਚੰਡ ਚਤਾਰੀ ਕਾਲਕਾ ਮਨ ਬਹਲਾ ਰੋਸ ਵਢਾਏ ਕੈ। ਦੁਰਗਾ ਨੇ ਆਪਣੇ ਮਨ ਦੇ ਵਿੱਚ ਬਹੁਤਾ ਗੁੱਸਾ ਵਧਾ ਕੇ ਕਾਲੀ ਦੇਵੀ ਨੂੰ ਚਿਤਾਰਿਆ, ਭਾਵ ਕਹਿਣ ਤੋਂ ਕਾਲਕਾ ਨੂੰ ਆਪਣੇ ਕੋਲ ਸੱਦਣਾ ਕੀਤਾ ਹੈ। ਨਿਕਲੀ ਮੱਥਾ ਫੋੜ ਕੇ ਜਨ ਫਤਿਹ ਨਿਸ਼ਾਨ ਬਜਾਏ ਕੈ। ਜਿਸ ਵੇਲੇ ਦੁਰਗਾ ਨੇ ਕਾਲੀ ਨੂੰ ਯਾਦ ਕੀਤਾ ਸੀ, ਉਸ ਸਮੇਂ ਫਿਰ ਕਾਲੀ ਕਿੱਦਾਂ ਪ੍ਰਗਟ ਹੋਈ? ਦੁਰਗਾ ਦਾ ਮੱਥਾ ਪਾੜ ਕਰਕੇ ਵਿੱਚੋਂ ਪ੍ਰਗਟ ਹੋਈ ਹੈ। ਜਾਗ ਸੋ ਜੰਮੀ ਜੁੱਧ ਨੂੰ ਜਰਵਾਣਾ ਜਨ ਮਰੜਾਏ ਕੈ। ਜਿਸ ਵੇਲੇ ਦੁਰਗਾ ਨੇ ਕਾਲੀ ਦੇਵੀ ਨੂੰ ਯਾਦ ਕੀਤਾ, ਜਦੋਂ ਫਿਰ ਉਹ ਪ੍ਰਗਟ ਹੋਈ ਹੈ ਮੱਥਾ ਫੋੜ ਕੇ, ਏਦਾਂ ਪ੍ਰਤੀਤ ਹੋਇਆ ਹੈ ਮਹਾਰਾਜ ਆਖਦੇ ਹਨ ਵੀ ਜਿਵੇਂ ਫਤਿਹ ਦਾ ਨਗਾਰਾ, ਜਿੱਤ ਦਾ ਨਗਾਰਾ ਵਜਾਉਂਦੀ ਹੋਈ ਕਾਲਕਾ ਆਈ ਹੈ, ਵੀ ਆਉਂਦਿਆਂ ਜਿੱਦਾਂ ਜਿੱਤ ਪ੍ਰਾਪਤ ਹੋ ਗਈ, ਜਿਹਦੇ ਕੋਈ ਜਿੱਤ ਦਾ ਨਗਾਰਾ ਵਜਾਉਂਦੀ ਵਜਾਉਂਦੀ ਆਈ ਹੁੰਦੀ ਹੈ, ਜਦੋਂ ਮੱਥੇ ਦੇ ਵਿੱਚੋਂ ਨਿਕਲੀ। ਇਹ ਦ੍ਰਿਸ਼ ਮਹਾਰਾਜ ਨੇ ਇਸ ਤਰ੍ਹਾਂ ਪ੍ਰਗਟ ਕੀਤਾ। ਦਲ ਵਿੱਚ ਘੇਰਾ ਘੱਤਿਆ ਜਿਨ ਸ਼ੀਂਹ ਤੁਰਿਆ ਗਣਨਾਇਕੈ। ਕਾਲੀ ਦੇਵੀ ਦੇ ਜੰਮਦਿਆਂ ਸਾਰ ਯੁੱਧ ਕਰਨ ਲਈ ਇਉਂ ਗਰਜਦੀ ਪਈ ਹੈ ਜਿਵੇਂ ਬਹੁਤ ਜਿਹੜਾ ਹੈ ਵੀਰ ਭੱਦਰ ਸ਼ਿਵ ਜੀ ਦਾ ਇੱਕ ਦੈਂਤ ਹੈ, ਸ਼ੀਂਹ ਤੁਰਿਆਂ ਗਣਨਾਇਕੇ, ਜਟਾਂ ਦੇ ਵਿੱਚੋਂ ਗਰਜਦਾ ਹੋਇਆ ਪ੍ਰਗਟ ਹੋਇਆ। ਇੱਕ ਸ਼ਿਵ ਜੀ ਦਾ ਇੱਕ ਦੂਤ ਹੈ, ਵੀਰ ਭੱਦਰ ਉਹਨੂੰ ਕਹਿੰਦੇ ਨੇ, ਉਹਨੂੰ ਸ਼ਿਵ ਜੀ ਦਾ ਸਰੂਪ ਵੀ ਕਹਿੰਦੇ ਨੇ, ਵੀਰ ਭੱਦਰ ਵੀ ਕਹਿ ਦਿੰਦੇ ਨੇ, ਵੀਰ ਭੱਦਰ ਵੀ ਕਹਿ ਦਿੰਦੇ ਨੇ। ਜਿਵੇਂ ਉਹ ਸ਼ਿਵ ਜੀ ਦੇ ਜਟਾਂ ਦੇ ਵਿੱਚੋਂ ਪ੍ਰਗਟ ਪ੍ਰਗਟ ਹੁੰਦਾ ਹੈ ਗੱਜਦਾ ਹੋਇਆ, ਇਹ ਕਾਲੀ ਵੀ ਕਹਿੰਦੇ ਇਸ ਤਰ੍ਹਾਂ ਪ੍ਰਗਟ ਹੋਈ ਹੈ ਦੁਰਗਾ ਦੇ ਮੱਥੇ ਦੇ ਵਿੱਚੋਂ ਇਹ ਗੱਜਦੀ ਹੋਈ। ਆਪ ਵਸੂਲਾ ਹੋਇਆ ਤੇ ਉਹ ਲੋਕਾਂ ਤੇ ਖੁਣਸਾਏ ਕੈ। ਕਾਲੀ ਦੇਵੀ ਨੇ ਰਣ ਭੂਮੀ ਵਿੱਚ ਆ ਕੇ ਦੁਸ਼ਮਣ ਦੀਆਂ ਫੌਜਾਂ ਨੂੰ ਇਵੇਂ ਘੇਰਾ ਪਾ ਲਿਆ ਜਿਵੇਂ ਗਰਜਦਾ ਆਇਆ ਸ਼ੇਰ ਆਪਣੇ ਸ਼ਿਕਾਰ ਨੂੰ ਘੇਰ ਲੈਂਦਾ ਹੈ। ਸੋ ਇਸ ਤਰ੍ਹਾਂ ਉਹਨੇ ਜਿਹੜਾ ਹੈ ਵੀ ਆ ਫੌਜਾਂ ਨੂੰ ਘੇਰਾ ਆਣ ਕੇ ਪਾਇਆ ਹੈ। ਰੋਹ ਸਿਧਾਈਆਂ ਚੱਕਰ ਪਾਣ ਕਰ ਨਿੰਦਾ ਖੜਗ ਉਠਾਏ ਕੈ। ਗੁੱਸੇ ਦੇ ਵਿੱਚ ਆਣ ਕੇ ਚੱਕਰ ਧਾਰਨ ਕੀਤਾ ਹੈ, ਸੁਦਰਸ਼ਨ ਚੱਕਰ। ਵੈਸੇ ਸੁਦਰਸ਼ਨ ਚੱਕਰ ਜਿਹੜਾ ਹੈ ਉਹ ਵਿਸ਼ਨੂੰ ਜੀ ਦਾ ਮੰਨਿਆ ਜਾਂਦਾ ਹੈ, ਫਿਰ ਕ੍ਰਿਸ਼ਨ ਜੀ ਦਾ, ਪਰ ਚੰਡੀ ਚਰਿੱਤਰ ਪਹਿਲੇ ਦੇ ਮੁਤਾਬਿਕ ਸੁਦਰਸ਼ਨ ਚੱਕਰ ਦੁਰਗਾ ਦੇ ਅਸਤਰ ਲਈ ਵੀ ਵਰਤਿਆ ਗਿਆ। ਤੇ ਇਸ ਤਰ੍ਹਾਂ ਫਿਰ ਉਹਨੇ ਖੜਗ ਵੀ ਉਠਾਉਣੀ ਕੀਤੀ ਹੈ, ਖੜਗ ਵੀ ਉਹਨੇ ਚੁੱਕੀ ਹੈ। ਬੜੇ ਗੁੱਸੇ ਦੇ ਵਿੱਚ ਇਹ ਜੰਗ ਕਰਦੀ ਪਈ ਹੈ। ਅੱਗੇ ਰਾਖਸ਼ ਬੈਠੇ ਰੋਹਲੇ ਤੀਰੀ ਤੇਗੀ ਸ਼ਹਿਬਰ ਲਾਏ ਕੈ। ਅੱਗੇ ਫਿਰ ਰਾਖਸ਼ ਬੈਠੇ ਸਨ, ਦੈਂਤਾਂ ਦੀ ਸੈਨਾ, ਸੁੰਭ ਦੇ ਦੈਂਤ। ਉਹ ਫਿਰ ਬੜੇ ਗੁੱਸੇ ਦੇ ਵਿੱਚ ਬੈਠੇ, ਤੀਰੀ ਤੇਗੀ ਸ਼ਹਿਬਰ ਲਾਏ ਕੇ ਉਹਨਾਂ ਨੇ ਤੀਰਾਂ ਤੇਗਾਂ ਦਾ ਜਿਵੇਂ ਨਾ ਮੀਂਹ ਵਰਾਤਾ ਹੈ, ਬੜੀ ਉਹਨਾਂ ਨੇ ਸ਼ਹਿਬਰ ਲਾ ਦਿੱਤੀ ਹੈ, ਵਾਛੜ ਲਾ ਦਿੱਤੀ ਹੈ। ਪਕੜ ਪਛਾੜ ਰਾਖਸ਼ਾਂ ਦਲ ਦੈਂਤਾਂ ਅੰਦਰ ਜਾਏ ਕੈ। ਰਾਖਸ਼ਾਂ ਦੀ ਫੌਜਾਂ ਨੂੰ ਕਾਲਕਾ ਨੇ ਪ੍ਰਵੇਸ਼ ਕਰਕੇ ਉਹਨਾਂ ਨੂੰ ਪਟਕਾ ਪਟਾ ਕੇ ਮਾਰਿਆ, ਉਹਨਾਂ ਦੇ ਦਲ ਦੇ ਅੰਦਰ ਜਾ ਕੇ ਪ੍ਰਵੇਸ਼ ਕੀਤਾ, ਦਲ ਪ੍ਰਵੇਸ਼ ਅੰਦਰ ਗਈ ਹੈ। ਤੇ ਜਿੱਦਾਂ ਧੋਬੀ ਆਪਾਂ ਚੰਡੀ ਚਰਿੱਤਰ ਚ ਪਹਿਲਾਂ ਪੜ੍ਹਿਆ ਸੀ ਵੀ ਜਿਹਦੇ ਧੋਬੀ ਕੱਪੜੇ ਧੋਂਦਾ ਨਾ, ਇਸ ਤਰ੍ਹਾਂ ਪਟਕਾ ਪਟਕਾ ਕੇ ਉਹਨਾਂ ਨੂੰ ਮਾਰਿਆ ਹੈ। ਬਹੁ ਕੇਸੀ ਪਕੜ ਪਛਾੜੀਆਂ, ਤਿਨ ਅੰਦਰ ਧੂਪ ਧੂਮ ਰਚਾ ਰਚਾਏ ਕੈ। ਧੰਨ ਸੱਚੇ ਪਾਤਸ਼ਾਹ ਲਿਖਦੇ ਹਨ, ਕਾਲਕਾ ਨੇ ਰਾਖਸ਼ ਦੀਆਂ ਫੌਜਾਂ ਵਿੱਚ ਇਸ ਤਰ੍ਹਾਂ ਗਰਜਦੀ ਪਈ ਆ ਅਤੇ ਕੇਸਾਂ ਤੋਂ ਫੜ ਫੜ ਕੇ ਵਗਾ ਵਗਾ ਕੇ ਪਛਾੜਦੀ ਪਈ ਹੈ, ਬਹੁ ਕੇਸੀ ਪਕੜ ਪਛਾੜੀਆਂ ਨੇ। ਇਸ ਤਰ੍ਹਾਂ ਉਹਨਾਂ ਦੇ ਕੇਸਾਂ ਤੋਂ ਫੜ ਕੇ ਪਛਾੜਿਆ, ਧੂੰਦੀ ਪਈ ਹੈ, ਮਾਰਦੀ ਪਈ ਹੈ। ਤਿਨ ਅੰਦਰ ਧੂਮ ਮਚਾਏ ਕੇ, ਵਾਹਿਗੁਰੂ ਰਚਾਏ ਕੇ, ਉਹਨਾਂ ਦੇ ਦਲਾਂ ਦੇ ਅੰਦਰ ਧੂਮ ਮਚਾਈ ਪਈ ਹੈ, ਬੜਾ ਗਰਜਦੀ ਪਈ ਹੈ। ਵੱਡੇ ਵੱਡੇ ਚੁਣ ਸੂਰਮਹਿ ਗਹਿ ਕੋਟੀ ਦਏ ਚਲਾਏ ਕੈ। ਤੀਰ ਚਲਾ ਚਲਾ ਕਾਲਕਾ ਨੇ ਵੱਡੇ ਵੱਡੇ ਜਿਹੜੇ ਸੂਰਮਿਆਂ ਨੂੰ ਖਤਮ ਕਰ ਦਿੱਤਾ ਸੀ। ਰਣ ਕਾਲੀ ਗੁੱਸਾ ਖਾਏ ਕੈ, ਕਾਲੀ ਦੇਵੀ ਨੇ ਰਣ ਭੂਮੀ ਵਿੱਚ ਬੜਾ ਗੁੱਸਾ ਖਾਧਾ, ਬੜੇ ਬੀਰ ਰਸ ਦੇ ਵਿੱਚ ਆਈ, ਭਿਆਨਕ ਜੰਗ ਕਰਦੀ ਪਈ ਹੈ। ਪੌੜੀ। ਦੋਹਾਂ ਕੰਧਾਰਾਂ ਮੋਹਿ ਜੁੜੇ ਅਣਿਆਰਾ ਚੋਈਆਂ। ਦੋਹਾਂ ਪਾਸਾਂ ਦੀਆਂ ਫੌਜਾਂ ਆਹਮੋ ਸਾਹਮਣੇ ਆ ਡਟੀਆਂ ਨੇ। ਨੇਜਿਆਂ ਤੇ ਤਿੱਖੀਆਂ ਮੂੰਹਾਂ ਵਿੱਚੋਂ ਲਹੂ ਚੋਣਾ ਲੱਗ ਪਈਆਂ ਹਨ। ਜਿਹੜੇ ਦੋਵੇਂ ਨੇਜੇ ਹਨ ਨਾ ਬਰਛੀਆਂ, ਉਹਨਾਂ ਦੇ ਜਿਹੜੇ ਮੂੰਹ ਹਨ ਉਹਨਾਂ ਦੇ ਵਿੱਚੋਂ ਲਹੂ ਚੋਂਦਾ ਪਿਆ ਹੈ। ਧੋਹੇ ਕਿਰਪਾਨਾਂ ਤਿੱਖੀਆਂ ਨਾਲ ਲੋਹੂ ਧੋਈਆਂ, ਸੂਰਮਿਆਂ ਨੇ ਮਿਆਨਾਂ ਵਿੱਚੋਂ ਤਲਵਾਰਾਂ ਧੂ ਲਈਆਂ ਤੇ ਉਹਨਾਂ ਨੇ ਲਹੂ ਦੇ ਨਾਲ ਧੋਤੀਆਂ, ਭਾਵ ਵੈਰੀਆਂ ਦਾ ਲਹੂ ਵਿੱਚ ਤਰ ਕੀਤੀਆਂ ਹਨ ਤਲਵਾਰਾਂ। ਉਹਨਾਂ ਨੇ ਤਲਵਾਰਾਂ ਵੈਰੀਆਂ ਦੇ ਲਹੂ ਦੇ ਨਾਲ ਲਬੇੜੀਆਂ। ਹੂਰਾਂ ਸਰਵਣਤ ਬੀਜ ਨੂੰ ਕਤ ਘੇਰ ਖਲੋਈਆਂ। ਤੇ ਜਿਹੜੀ ਹੁਣ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਸੀ ਜੇ ਦੁਰਗਾ ਕੋਲ ਕਿਹੜਾ ਦਲ ਸੀ, ਤਾਂ ਜਿਵੇਂ ਚੰਡੀ ਚਰਿੱਤਰ ਪਹਿਲੇ ਤੇ ਦੂਜੇ ਵਿੱਚ ਵੀ ਵੀ ਇਹ ਫਿਰ ਸਾਰੇ ਦੇਵਤੇ, ਇੰਦਰ ਦੇਵਤਾ ਸ਼ਿਵ ਜੀ ਨੂੰ ਜਾ ਕੇ ਕਹਿੰਦਾ ਹੈ ਵੀ ਸਾਨੂੰ ਵੀ ਆਪ ਮਦਦ ਕਰਨੀ ਚਾਹੀਦੀ ਹੈ। ਤਾਂ ਸਾਰੇ ਦੇਵਤਿਆਂ ਨੇ ਆਪਣੀਆਂ ਸ਼ਕਤੀਆਂ ਭੇਜੀਆਂ ਸੀ, ਉਹ ਸ਼ਕਤੀਆਂ ਨੇ ਆਕਾਰ ਧਾਰਨ ਕੀਤਾ, ਇਹਨਾਂ ਕੋਲ ਇਹ ਦਲ ਹੈ। ਹੂਰਾਂ ਸਰਣ ਬੀਜ ਨੂੰ ਫੜ ਕੇ ਘੇਰ ਖਲੋਈਆਂ। ਇਉਂ ਪ੍ਰਤੀਤ ਹੋ ਰਿਹਾ ਸੀ ਜਿਵੇਂ ਇਹ ਤਿੱਖੀਆਂ ਤਲਵਾਰਾਂ ਸਵਰਗ ਦੀਆਂ ਜਿਹੜੀਆਂ ਅਪਸਰਾਂ ਹਨ, ਪਰੀਆਂ ਹਨ, ਰਕਤ ਬੀਜ ਨੂੰ ਵਰਨ ਲਈ ਘੇਰ ਪਾ ਕੇ ਖਲੋਤੀਆਂ ਹਨ। ਜਿੱਦਾਂ ਇਹ ਤਲਵਾਰਾਂ ਏਦਾਂ ਮਹਾਰਾਜ ਕਹਿੰਦੇ ਲੱਗਦੇ ਪਏ ਜਿਵੇਂ ਰਕਤ ਬੀਜ ਨੂੰ ਕਹਿੰਦੇ ਹਨ ਵੀ ਸਾਡੇ ਨਾਲ ਵਿਆਹ ਕਰਵਾ ਲਾ। ਹੂਰਾਂ ਜਿਹੜੀਆਂ ਆਕਾਸ਼ ਦੀਆਂ ਹਨ। ਲਾੜਾ ਦੇਖਣ ਲਾੜੀਆਂ ਚੌਗਿਰਦੇ ਹੋਈਆਂ। ਤਾਂ ਸਵਰਣਤ ਬੀਜ ਜਿਹੜਾ ਰਕਤ ਬੀਜ ਹੈ ਇਹ ਕੀ ਹੈ? ਫਿਰ ਲਾੜਾ ਹੋ ਗਿਆ। ਜਾਂ ਮਹਾਰਾਜ ਕਹਿੰਦੇ ਇਉਂ ਕਹਿ ਲੋ ਲਾੜਾ ਦੇਖਣ ਲਾੜੀਆਂ ਜੋ ਗਿਰਦੇ ਹੋਈਆਂ। ਤਲਵਾਰਾਂ ਲਾੜੀਆਂ ਸਨ, ਤਲਵਾਰਾਂ ਜਿਹੜੀਆਂ ਇਸਤਰੀਆਂ ਬਣ ਕੇ ਆਪਣੇ ਲਾੜੇ ਨੂੰ ਵੇਖਣ ਵਾਸਤੇ ਆਹਮੋ ਸਾਹਮਣੇ ਇਕੱਠੀਆਂ ਹੋ ਗਈਆਂ, ਆਲੇ ਦੁਆਲੇ ਰਕਤ ਬੀਜ ਦੇ ਇਕੱਠੀਆਂ ਹੋ ਗਈਆਂ। ਭਾਵ ਉਹਨੂੰ ਇਦਾਂ ਘੇਰਾ ਪਾਇਆ ਪਿਆ ਸਾਰੀਆਂ ਸ਼ਕਤੀਆਂ ਨੇ। ਪੌੜੀ।
ਚੋਬੀ ਧੌਸਾ ਪਾਈਆਂ ਦਲਾਂ ਮੁਕਾਬਲਾ, ਨਗਾਰਿਆਂ ਦੇ ਝੋਟਾਂ ਲੱਗਿਆਂ ਤੇ ਫੌਜਾਂ ਦਾ ਦਲਾਂ ਮੁਕਾਬਲਾ, ਦੋਵੇਂ ਦਲਾਂ ਦੇ ਵਿੱਚ ਮੁਕਾਬਲਾ ਸ਼ੁਰੂ ਹੋ ਜਾਂਦਾ ਹੈ। ਦਸਤੀ ਧੂਹ ਨਚਾਈਆਂ ਤੇਗਾਂ ਨੰਗੀਆਂ, ਯੋਧਿਆਂ ਨੇ ਆਪਣੇ ਹੱਥਾਂ ਵਿੱਚ ਨੰਗੀਆਂ ਤਲਵਾਰਾਂ ਫੜ ਲਈਆਂ ਤੇ ਵਾਰ ਕਰ ਲਈ, ਉਹਨਾਂ ਨੂੰ ਨਚਾਈਆਂ ਭਾਵ ਘੁਮਾਇਆ ਹੈ। ਸੋ ਆਪੋ ਆਪਣੇ ਇਹ ਕਰਤੱਵ ਕਰਦੇ ਪਏ ਹਨ। ਇਸ ਤਰ੍ਹਾਂ ਇਹ ਤੇਗਾਂ ਨਚਾਉਂਦੇ ਪਏ ਹਨ। ਸੂਰਿਆਂ ਦੇ ਤਨ ਲਾਈਆਂ ਗੋਸ਼ਤ ਗਿੱਧੀਆਂ, ਉਹਨਾਂ ਤਲਵਾਰਾਂ ਜਿਹੜੀਆਂ ਮਾਸ ਖਾਣ ਲਈ ਗਿੱਝੀਆਂ ਹੋਈਆਂ ਸਨ, ਸੂਰਿਆਂ ਦੇ ਤਨ ਲਾਈਆਂ ਗੋਸ਼ਤ ਗਿੱਧੀਆਂ। ਕਿੰਨਾ ਸੋਹਣਾ ਮਹਾਰਾਜ ਨੇ ਲਿਖਿਆ ਹੈ ਵੀ ਇਹਨਾਂ ਸੂਰਮਿਆਂ ਦੇ ਫਿਰ ਸਰੀਰ ਨੂੰ ਉਹ ਤਲਵਾਰਾਂ ਲਾਈਆਂ ਜਿਹੜੀਆਂ ਤਲਵਾਰਾਂ ਰਣ ਭੂਮੀ ਦੇ ਵਿੱਚ ਮਾਸ ਖਾਣ ਗਿੱਝੀਆਂ ਹੋਈਆਂ, ਭਾਵ ਵਾਰ ਕਰਨਾ ਜਾਣ ਜਾਣਦੀਆਂ ਹੁੰਦੀਆਂ, ਜਿਨ੍ਹਾਂ ਨੇ ਫਿਰ ਲਹੂ ਦਾ ਸਵਾਦ ਵੇਖਿਆ ਪਹਿਲਾਂ ਵੀ। ਗੋਸ਼ਤ ਗਿੱਧੀਆਂ, ਜਿਹੜਾ ਗੋਸ਼ਤ ਖਾਣ ਗਿੱਝੀਆਂ ਹੋਈਆਂ, ਇਹ ਫਿਰ ਇਹਨਾਂ ਰਾਖਸ਼ਾਂ ਦੇ ਸਰੀਰਾਂ ਦੇ ਵਿੱਚ, ਇਹਨਾਂ ਸੂਰਮਿਆਂ ਦੇ ਸਰੀਰਾਂ ਵਿੱਚ ਖੁਭਾਈਆਂ ਹਨ। ਬਿਦਰ ਬਿਦਣ ਰਾਤੀ ਆਈਆਂ ਮਰਦਾਂ ਘੋੜਿਆਂ। ਤੇ ਅੱਗੇ ਪਾਤਸ਼ਾਹ ਲਿਖਦੇ ਹਨ, ਦੁਰਗਾ ਨੇ ਐਸੀ ਕਟਾ ਵੱਢ ਕੀਤੀ ਹੈ ਨਾ, ਇੰਨੀ ਦੁਹਾਈ ਮਚਾਈ ਆ, ਇੰਨੀ ਵੱਢ ਟੁੱਕ ਕੀਤੀ ਹੈ ਕਿ ਸੂਰਮਿਆਂ ਦੇ ਘੋੜਿਆਂ ਲਈ ਦੁਖਦਾਈ ਰਾਤ ਆਈ ਹੈ, ਵੀ ਦੁੱਖ ਪੀੜਾ ਵਾਲੀ ਰਾਤ ਆਈ ਹੈ। ਜੋਗਣੀਆਂ ਮਿਲ ਧਾਈਆਂ ਲੋਹੂ ਭਖਣਾ, ਜਿਹੜੀਆਂ ਜੋਗਣੀਆਂ ਹਨ, ਜੋਗਾਂ, ਉਹ ਲਹੂ ਪੀਣ ਲਈ ਇਕੱਠੀਆਂ ਹੋ ਕੇ ਮੈਦਾਨ ਵਿੱਚ ਆ ਗਈਆਂ ਹਨ। ਫੌਜਾਂ ਮਾਰ ਹਟਾਈਆਂ ਦੇਵਾਂ ਦਾਨਵਾਂ, ਦੁਰਗਾ ਨੇ ਬੜੇ ਭਿਆਨਕ ਜੰਗ ਮਚਾ ਕੇ ਰਾਖਸ਼ ਦੀਆਂ ਫੌਜਾਂ ਨੂੰ ਪਿੱਛੇ ਧੱਕ ਦਿੱਤਾ, ਹਟਾ ਦਿੱਤਾ ਹੈ। ਭੱਜਦੀ ਕਥਾ ਸੁਣਾਈਆਂ ਰਾਜੇ ਸੁੰਭ ਥੈ। ਫਿਰ ਇਸ ਤਰ੍ਹਾਂ ਹੋਇਆ ਵੀ ਮੈਦਾਨ ਵਿੱਚੋਂ ਭੱਜ ਕੇ ਆ ਗਏ ਹਨ ਰਾਖਸ਼ ਸਾਰੇ। ਸੁੰਭ ਨੂੰ ਜੰਗ ਦੇ ਸਾਰਾ ਸਮਾਚਾਰ ਦੱਸਿਆ ਵੀ ਉੱਥੇ ਸਾਡਾ ਨਹੀਂ ਕੋਈ ਟਿਕਦਾ, ਕੋਈ ਰਾਖਸ਼ ਨਹੀਂ ਟਿਕਦਾ। ਸੋ ਇਸ ਤਰ੍ਹਾਂ ਸਾਰਾ ਹਾਲ ਸੁਣਾਉਣਾ ਕੀਤਾ ਹੈ। ਭੂਈ ਨ ਪਾਉਣੇ ਪਾਈਆਂ ਬੂੰਦ ਰਖਤ ਦੀਆਂ। ਰਾਜੇ ਸੁੰਭ ਨੂੰ ਰਾਖਸ਼ ਨੇ
ਰਕਤ ਬੀਜ ਦੇ ਖੂਨ ਦੀਆਂ ਬੂੰਦਾਂ ਜਿਹੜੀਆਂ ਹਨ, ਉਹ ਜ਼ਮੀਨ ਤੇ ਨਹੀਂ ਡਿੱਗਣ ਦਿੱਤੀਆਂ ਗਈਆਂ ਹਨ। ਭਾਵ ਕਹਿਣ ਤੋਂ।
ਕਹਿਣ ਤੋਂ ਭਾਵ ਇਹ ਪ੍ਰਕਾਰ ਹੈ ਵੀ ਕਾਲਕਾ ਨੇ ਅਤੇ ਦੁਰਗਾ ਨੇ ਸਲਾਹ ਕਰ ਲਈ ਵੀ ਜਦੋਂ ਆਪਾਂ ਇਹਨਾਂ ਨੂੰ ਮਾਰਦੇ ਹਾਂ ਤੇ ਇਹਨਾਂ ਦੀਆਂ ਬੂੰਦਾਂ ਥੱਲੇ ਡਿੱਗਦੀਆਂ ਹਨ ਤੇ ਨਵਾਂ ਰਕਤ ਬੀਜ ਪੈਦਾ ਹੁੰਦਾ। ਸੋ ਮੈਂ ਮਾਰਦੀ ਹਾਂ, ਦੁਰਗਾ ਕਹਿੰਦੀ ਤੂੰ ਇਹਨਾਂ ਦੀਆਂ ਬੂੰਦਾਂ ਜਿਹੜੀਆਂ ਹਨ ਪੀ ਜਾਵੀਂ ਸਾਰਾ ਖੂਨ। ਸੋ ਇਸ ਤਰ੍ਹਾਂ ਨਵੇਂ ਰਾਖਸ਼ ਪੈਦਾ ਨਾ ਹੋਣ। ਇਹ ਗੱਲ ਜਾ ਕੇ ਰਾਜੇ ਸੁੰਭ ਨੂੰ ਦੱਸੀ ਹੈ ਵੀ ਭੱਜਦੀ ਕਥਾ ਸੁਣਾਈਆਂ ਸੁਣਾਈਆਂ ਰਾਜੇ ਸੁੰਭ ਤੇ ਭੱਜ ਗਏ ਹਨ ਮੈਦਾਨ ਵਿੱਚੋਂ, ਜਾ ਕੇ ਸਾਰੀ ਕਥਾ ਜੰਗ ਦੀ ਦੱਸੀ ਹੈ। ਭੂਈ ਨਾ ਪਾਉਣੇ ਪਾਈਆਂ ਬੂੰਦਾਂ ਰਕਤ ਦੀਆਂ। ਇਹਨਾਂ ਨੇ ਭੂਈ ਜ਼ਮੀਨ ਵਿੱਚ, ਜ਼ਮੀਨ ਉੱਤੇ ਰਕਤ ਬੀਜ ਦੀਆਂ ਬੂੰਦਾਂ ਡਿੱਗਣ ਨਾ ਦਿੱਤੀਆਂ। ਖਾਲੀ ਖੇਤ ਖਪਾਈਆਂ ਸਭੇ ਸੂਰਤਾਂ।
ਉਸ ਲਹੂ ਦੀਆਂ ਬੂੰਦਾਂ ਨੂੰ ਧਰਤੀ ਤੇ ਡਿੱਗਣ ਤੋਂ ਪਹਿਲਾਂ ਹੀ ਕਾਲਕਾ ਜਿਹੜੀ ਸੀ ਉਹ ਪੀ ਜਾਇਆ ਕਰਦੀ ਸੀ। ਬਹੁਤੀ ਸਿਰੀ ਬਿਹਾਈਆਂ ਘੜੀਆਂ ਕਾਲਕੀਆਂ। ਸੋ ਇਸ ਤਰ੍ਹਾਂ ਰਾਜਾ ਸੁੰਭ ਜੀ ਹੋਇਆ ਵੀ ਬੇਸ਼ੁਮਾਰ ਰਾਖਸ਼ਾਂ ਦੇ ਸਿਰਾਂ ਤੇ ਕਾਲ ਦੀਆਂ ਘੜੀਆਂ ਆ ਪਹੁੰਚੀਆਂ ਹਨ। ਜਾਣ ਨਾ ਜਾਏ ਮਾਈਆਂ ਜੂਝੇ ਸੂਰਮੇ। ਸੂਰਮੇ ਮਰ ਕੇ ਧਰਤੀ ਤੇ ਇਉਂ ਪਏ ਨੇ ਜਿਵੇਂ ਮਾਵਾਂ ਨੇ ਕਦੀ ਜੰਮੇ ਨਹੀਂ ਹੁੰਦੇ। ਇਸ ਤਰ੍ਹਾਂ ਮਾਰੇ ਹਨ ਦੁਰਗਾ ਨੇ। ਪੌੜੀ। ਸੁੰਭ ਸੁਣੀ ਕਰਹਾਲੀ ਸਰਣਤ ਬੀਜ ਦੀ। ਰਾਜੇ ਸੁੰਭ ਨੇ ਰਣ ਭੂਮੀ ਵਿੱਚ ਰਕਤ ਬੀਜ ਦੀ ਹੋਈ ਦੁਰਦਸ਼ਾ ਬੜੇ ਦੁੱਖ ਦੇ ਨਾਲ ਸੁਣੀ ਵੀ ਸਾਡਾ ਇੱਕ ਜਰਨੈਲ ਸੀ ਰਕਤ ਬੀਜ, ਵੀ ਸੋਚਿਆ ਸੀ ਭੇਜਾਂਗੇ ਜਿਹਨੂੰ ਕੋਈ ਮਾਰ ਨਹੀਂ ਸਕਦਾ, ਵੀ ਮਾਰਨਾ ਤੇ ਮੁਸ਼ਕਲ ਹੀ ਆ ਨਾ, ਵੀ ਜਿਹਦੇ ਸਰੀਰ ਚੋਂ ਹੁਣ ਬੂੰਦਾਂ ਡਿੱਗਣ ਤੇ ਨਵਾਂ ਰਕਤ ਬੀਜ ਪੈਦਾ ਹੋ ਜਾਵੇ। ਜਦੋਂ ਵੇਖਿਆ ਉਹ ਵੀ ਨਿਪਟਾ ਦਿੱਤਾ, ਉਹ ਵੀ ਮਾਰ ਦਿੱਤਾ ਤੇ ਬੜੀ ਦੁਖਦਾਈ ਖਬਰ ਉਹਨੇ ਸੁਣਨਾ ਕੀਤੀ ਹੈ। ਰਣ ਵਿੱਚ ਕਿਣੇ ਨਾ ਝਾਲੀ ਦੁਰਗਾ ਆਮਦੀ। ਤੇ ਉਸਨੇ ਇਹ ਵੀ ਸੁਣਿਆ ਕਿ ਜੰਗ ਦੇ ਮੈਦਾਨ ਵਿੱਚ ਦੁਰਗਾ ਦੇ ਹਮਲੇ ਨੂੰ ਕੋਈ ਸੂਰਮਾ ਰੋਕ ਨਹੀਂ ਸੀ ਸਕਿਆ। ਇਹ ਵੀ ਖਬਰ ਨਾਲੇ ਸੁਣੀ। ਬਹੁਤੇ ਵੀਰ ਜਟਾਲੀ ਉੱਠੇ ਆਖ ਕੈ। ਜੰਗ ਦੇ ਦੁਖਦਾਈ ਸਮਾਚਾਰ ਸੁਣ ਕੇ ਬੜੇ ਵੀਰ ਜਿਹੜੇ ਸਨ ਜਟਾਂ ਵਾਲੇ, ਜੜਾਵਾਂ ਵਾਲੇ ਸੂਰਬੀਰ ਰਾਖਸ਼ ਬੜੇ ਗੁੱਸੇ ਦੇ ਨਾਲ ਉੱਠੇ ਹਨ। ਚੋਟਾਂ ਪਾਣ ਤਬਾਲੀ ਜਾਸਨ ਯੁੱਧ ਨੂੰ। ਉਹਨਾਂ ਨੇ ਨਗਾਰਿਆਂ ਦੇ ਉੱਤੇ ਧੌਂਸਿਆਂ ਤੇ ਚੋਟਾਂ ਲਾਈਆਂ ਤੇ ਨਾਲੇ ਫਿਰ ਯੁੱਧ ਨੂੰ ਇਸ ਤਰ੍ਹਾਂ ਗਏ ਹਨ। ਥਰ ਥਰ ਪ੍ਰਿਥਮੀ ਹਾਲੀ ਦਲਾਂ ਚੜੰਦਿਆਂ। ਤੇ ਜਿਹੜੇ ਰਾਖਸ਼ਾਂ ਦਾ ਦਲ ਜਦੋਂ ਰਣ ਭੂਮੀ ਨੂੰ ਜਾਂਦਾ ਹੈ ਨਾ, ਤੇ ਥਰ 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 ਪ੍ਰਿਥਵੀ ਹਾਲੀ, ਥਰ ਥਰ ਕਰਕੇ ਫਿਰ ਜ਼ਮੀਨ ਕੰਬਣ ਲੱਗ ਪਈ। ਭਾਵ ਇੰਨਾ ਭਾਰੀ ਜਥਾ ਜਿਹੜਾ ਹੁਣ ਯੁੱਧ ਨੂੰ ਚੱਲਿਆ ਹੈ। ਨਾਉ ਜਿਵੈ ਹੈ ਚਾਲੀ ਸ਼ਹੁ ਦਰਿਆਓ ਵਿੱਚ। ਧਰਤੀ ਮਹਾਰਾਜ ਕਹਿੰਦੇ ਏਦਾਂ ਕੰਬ ਰਹੀ ਸੀ ਜਿਵੇਂ ਡੂੰਘੇ ਦਰਿਆ ਦੀਆਂ ਘੁੰਮਣ ਘੇਰੀਆਂ ਵਿੱਚ ਫਸੀ ਬੇੜੀ ਡੋਲਦੀ ਹੈ। ਜਦੋਂ ਦਰਿਆ ਦੇ ਵਿੱਚ ਘੁੰਮਣ ਘੇਰੀ ਜੀ ਬਣਦੀ ਹੈ, ਤੂਫਾਨ ਆਉਂਦਾ ਹੈ ਨਾ, ਤਾਂ ਬੇੜੀ ਜਿੱਦਾਂ ਡੋਲਦੀ ਹੈ, ਕਦੀ ਸੱਜੇ ਕਦੀ ਖੱਬੇ, ਜਾਂ ਆਮ ਬੇੜੀ ਡੋਲਦੀ ਵੇਖੀ ਹੋਵੇ ਕਿਸੇ ਦ੍ਰਿਸ਼ ਦੇ ਵਿੱਚ, ਏਦਾਂ ਕਹਿੰਦੇ ਧਰਤੀ ਜਿਹੜੀ ਕੰਬਣ ਕੰਬਣ ਲੱਗ ਪਈ ਬੇੜੀ ਦੀ ਨਿਆਈ। ਧੂੜ ਉਤਾਹਾਂ ਘਾਲੀ ਛੜੀ ਤੁਰੰਗਮਾ। ਘੋੜਿਆਂ ਦੇ ਸੁੰਮਾਂ ਨਾਲ ਉੱਡਿਆ ਘਟਾ ਅਸਮਾਨ ਵਿੱਚ ਤੱਕ ਛਾ ਗਿਆ, ਅਸਮਾਨ ਤੱਕ ਉਹਨੇ ਛਾਈ ਰੱਖਿਆ ਜਿਹੜੇ ਘੋੜਿਆਂ ਦੀ ਪੌੜਾਂ ਦੇ ਨਾਲ ਧੂੜ ਉੱਠੀ ਸੀ। ਬਹੁਤ ਭਾਰੀ ਜਿਹੜਾ ਜਥਾ ਜਾਂਦਾ ਪਿਆ। ਜਾਣ ਪੁਕਾਰੂ ਚਾਲੀ ਧਰਤੀ ਇੰਦਰ ਥੈ। ਏਦਾਂ ਲੱਗ ਰਿਹਾ ਸੀ ਜਿਵੇਂ ਧਰਤੀ ਇੰਦਰ ਕੋਲ ਆਪਣੇ ਦੁੱਖ ਦੀ ਪੁਕਾਰ ਕਰਨ ਲਈ ਜਾ ਰਹੀ ਹੁੰਦੀ ਹੈ। ਆਪਣਾ ਦੁੱਖ ਧਰਤੀ ਦੱਸਣ ਜਾਣ ਲੱਗੀ ਵੀ ਬੜਾ ਭਾਰੀ ਦਲ ਸਾਡੇ ਉੱਤੋਂ ਦੀ ਲੰਘ ਰਿਹਾ ਹੈ। ਕਹਿਣ ਤੋਂ ਮੁਰਾਦ ਹੈ, ਗੁਰੂ ਸਾਹਿਬ ਇਹ ਦੱਸਦੇ ਹਨ, ਬਹੁਤ ਸਾਰੇ ਸੂਰਮੇ ਇਸ ਤਰ੍ਹਾਂ ਫਿਰ ਦੁਰਗਾ ਦੇ ਨਾਲ ਯੁੱਧ ਕਰਨ ਲਈ ਜਾਂਦੇ ਹਨ। ਪੌੜੀ। ਆਹਰ ਮਿਲਿਆ ਆਹਰੀਆ ਸੈਣ ਸੂਰਿਆਂ ਸਾਜੀ। ਸੂਰਮਿਆਂ ਨੂੰ ਜੰਗ ਕਰਨ ਦਾ ਆਹਰ ਉਤਸ਼ਾਹ ਮਿਲਿਆ ਤੇ ਉਹਨਾਂ ਨੇ ਫੌਜਾਂ ਨੂੰ ਤਿਆਰ ਕਰ ਲਿਆ। ਚਲੇ ਸੋਹੇ ਦੁਰਗਸ਼ਾਹ ਜਨ ਕਾਬੇ ਹਾਜੀ। ਰਾਖਸ਼ਾਂ ਦੀਆਂ ਫੌਜਾਂ ਦੁਰਗਾ ਦੇ ਨਾਲ ਜੰਗ ਕਰਨ ਲਈ ਇਉਂ ਚੱਲ ਪਈਆਂ ਮਾਨੋ ਕਾਬੇ ਵਾਲੇ ਜਿੱਦਾਂ ਹਾਜੀ ਜਾਂਦੇ ਨਾ, ਮੁਸਲਮਾਨ ਜਾਂਦੇ ਨੇ ਜਥਾ ਬਣਾ ਕੇ। ਹੁਣ ਤੇ ਚਲੋ ਜਹਾਜ਼ਾਂ ਵਗੈਰਾ ਤੇ ਜਾਂਦੇ ਨੇ, ਪਹਿਲਾਂ ਇਸ ਤਰ੍ਹਾਂ ਜਥਾ ਬਣਾ ਕੇ ਦੇਸ਼ਾਂ ਦੇ ਵਿੱਚੋਂ ਜਾਂਦੇ ਹੁੰਦੇ ਸੀ। ਪਹਿਲਾਂ ਪਾਕਿਸਤਾਨ ਹਿੰਦੁਸਤਾਨ ਦਾ ਇੱਕ ਸੀ, ਇਹ ਤੋਂ ਬਾਅਦ ਈਰਾਨ ਦਾ ਬਾਰਡਰ, ਫਿਰ ਇਰਾਕ, ਇਸੇ ਤਰ੍ਹਾਂ ਇਹ ਸਾਊਦੀ ਅਰਬ ਵਾਲੇ ਜਾਂਦੇ ਸਨ ਜਥਾ ਬਣਾ ਕੇ, ਉਤਸ਼ਾਹ ਦੇ ਨਾਲ ਚੱਲੇ ਆ ਨਾ ਸਾਰੇ। ਚਲੇ ਸੋਹੇ ਦੁਰਗਸ਼ਾਹ ਜਨ ਜਨ ਕਾਬੇ ਹਾਜੀ। ਇਸੇ ਤਰ੍ਹਾਂ ਹੁਣ ਜਿਹੜੇ ਰਾਖਸ਼ ਦੁਰਗਾ ਵੱਲ ਇੱਦਾਂ ਜਾਂਦੇ ਪਏ ਜਿਵੇਂ ਹਾਜੀ ਹੱਜ ਕਰਨ ਵਾਸਤੇ ਚੱਲੇ ਹੋਣ। ਤੀਰੀ ਤੇਗੀ ਜਮਤੜੀ ਰਣਵੰਡੀ ਭਾਜੀ। ਰਾਖਸ਼ਾਂ ਦੇ ਆਗੂਆਂ ਨੇ ਆਪਣੇ ਸੂਰਮਿਆਂ ਵਿੱਚ ਤੀਰਾਂ, ਤਲਵਾਰਾਂ, ਕਟਾਰਾਂ ਦੀ ਭਾਜੀ ਵੰਡੀ, ਭਾਵ ਸੂਰਮਿਆਂ ਨੂੰ ਸ਼ਸਤਰ ਦਿੱਤੇ। ਵੇਖੋ ਮਹਾਰਾਜ ਨੇ ਕਿਸ ਤਰ੍ਹਾਂ ਲਿਖਿਆ ਵੀ ਜਿਵੇਂ ਭਾਜੀ ਵੰਡਦੇ ਆ ਨਾ, ਇਸ ਤਰ੍ਹਾਂ ਇਹਨਾਂ ਨੇ ਸ਼ਸਤਰਾਂ ਦੀ ਭਾਜੀ ਵੰਡੀ ਆਪਸ ਦੇ ਵਿੱਚ ਵੀ ਆਹ ਸ਼ਸਤਰ ਲਵੋ, ਤੀਰ ਲਵੋ, ਕਟਾਰ ਲਵੋ, ਕਿਰਪਾਨਾਂ। ਦੁਰਗਾ ਨੂੰ ਮਾਰਨ ਵਾਸਤੇ ਸ਼ਸਤਰਾਂ ਦੀ ਭਾਜੀ ਆਪਸ ਵਿੱਚ ਜਿਹੜੇ ਰਾਖਸ਼ ਵੰਡਦੇ ਹਨ। ਇੱਕ ਘਾਇਲ ਘੁੰਮਣ ਸੂਰਮੇ ਜਨ ਮਕਤਬ ਕਾਜੀ। ਕਈ ਸੂਰਮੇ ਜ਼ਖਮੀ ਹੋਏ ਮੈਦਾਨ ਵਿੱਚ ਇਦਾਂ ਘੁੰਮ ਰਹੇ ਸਨ ਵੀ ਜਿਵੇਂ ਮਦਰਸੇ ਦੇ ਵਿੱਚ ਕਾਜੀ ਸਿਰ ਹਿਲਾ ਹਿਲਾ ਕੇ ਬੱਚਿਆਂ ਨੂੰ ਕੁਰਾਨ ਪੜ੍ਹਾਉਂਦੇ ਨੇ। ਅੱਜ ਵੀ ਤੁਸੀਂ ਵੇਖੋ ਨਾ, ਜਦੋਂ ਕੁਰਾਨ ਪੜ੍ਹਾਉਂਦੇ ਨੇ ਤਾਂ ਉਹ ਸਿਰ ਸਿਰ ਬੜਾ ਹਿਲਾਉਂਦੇ ਨੇ, ਅੱਗੇ ਪਿੱਛੇ ਨੂੰ ਹੁੰਦੇ ਨੇ, ਅੱਗੇ ਪਿੱਛੇ ਦਾ ਹੋਈ ਜਾਂਦੇ ਨੇ, ਨਾਲ ਕੁਰਾਨ ਪੜ੍ਹੇ ਜਾਂਦੇ, ਮਸਤ ਹੋ ਕੇ ਮਸਤੀ ਦੇ ਨਾਲ ਪੜ੍ਹਦੇ ਜਾਂ ਕਹਿ ਲਓ ਕਿਸ ਤਰ੍ਹਾਂ ਵੀ ਉਹਨਾਂ ਦੀ ਆਦਤ ਹੋਵੇ। ਮਹਾਰਾਜ ਨੇ ਉਹ ਦ੍ਰਿਸ਼ਟਾਂਤ ਦਿੱਤਾ, ਕਹਿੰਦੇ ਵੀ ਇਸ ਤਰ੍ਹਾਂ ਇਹ ਏਦਾਂ ਘੁੰਮਦੇ ਪਏ ਆ ਜਿਹੜੇ ਮਦਹੋਸ਼ ਜਿਹੇ ਹੋ ਕੇ, ਅੱਧ ਮਰੇ ਜਿਹੇ ਹੋ ਕੇ, ਜਿਵੇਂ ਜਿਹੜੇ ਹਾਜੀ ਹਨ, ਕਾਜੀ ਹਨ, ਉਹ ਕੁਰਾਨ ਪੜ੍ਹਾਉਂਦੇ ਪਏ ਹਨ ਹਿਲਾ ਹਿਲਾ ਕੇ ਆਪਣੇ ਸਰੀਰ ਨੂੰ ਐਵੇਂ ਮਸਤੀ ਦੇ ਵਿੱਚ। ਇੱਕ ਬੀਰ ਪਰੋਤੇ ਬਰਛੀਏ ਜਿਉ ਝੁਕ ਪਾਉਣ ਨਿਵਾਜੀ। ਕਈ ਸੂਰਮੇ ਦੇਵੀ ਦੇ ਬਰਛੀ ਵਿੱਚ ਪਰੋਤੇ ਸਨ, ਪਰੋਏ ਗਏ, ਭਾਵ ਉਹਨਾਂ ਦੇ ਸਰੀਰ ਸਰੀਰ ਵਿੱਚੋਂ ਦੇਵੀ ਦੇ ਬਰਛੇ ਇਸ ਤਰ੍ਹਾਂ ਲੰਘੇ ਹਨ ਜਿਵੇਂ ਨਮਾਜ਼ੀ ਨਮਾਜ਼ ਪੜ੍ਹਨ ਲਈ ਧਰਤੀ ਤੇ ਝੁਕੇ ਹੁੰਦੇ ਨਾ, ਜਦੋਂ ਨਮਾਜ਼ ਪੜ੍ਹਦੇ ਤੇ ਸਾਰੇ ਇੱਕ ਇਕੱਠ ਝੁਕਦੇ ਨੇ, ਤੇ ਇਸ ਤਰ੍ਹਾਂ ਕਹਿੰਦੇ ਜਿੱਦਾਂ ਪਰੋਏ ਗਏ ਹਨ ਉਹ ਬਰਛੀ ਦੇ ਅੰਦਰ। ਇੱਕ ਦੁਰਗਾ ਸੋਹੇ ਖੁਣ ਸਕੇ ਖੁਣ ਸਾਇਨ ਤਾਜੀ। ਕਈ ਸੂਰਮੇ ਬੜੇ ਰੋਹ ਨਾਲ ਘੋੜੇ ਨਚਾਉਂਦੇ ਜੰਗ ਕਰਨ ਲਈ ਦੁਰਗਾ ਦੇ ਆਹਮੋ ਸਾਹਮਣੇ ਆਉਂਦੇ ਹਨ। ਇੱਕ ਧਾਵਣ ਦੁਰਗਾ ਸਾਹਮਣੇ ਜਿਉ ਭੁਖਿਆਏ ਪਾਜੀ। ਕਈ ਰਾਖਸ਼ ਦੁਰਗਾ ਦੇ ਸਾਹਮਣੇ ਇਸ ਤਰ੍ਹਾਂ ਆਉਂਦੇ ਹਨ ਜਿਸ ਤਰ੍ਹਾਂ ਕੋਈ ਭੁੱਖਾ ਖਾਣਾ ਵੇਖ ਕੇ ਭੱਜ ਕੇ ਪੈਂਦਾ, ਇਸ ਤਰ੍ਹਾਂ ਦੁਰਗਾ ਨੂੰ ਮਾਰਨ ਵਾਸਤੇ ਆਉਂਦੇ ਜੋਸ਼ ਦੇ ਵਿੱਚ। ਹੁਣ ਇਸ ਪੌੜੀ ਦੇ ਵਿੱਚ ਤਿੰਨ ਜਿਹੜੀ ਹੈ ਵੀ ਉਹ ਦ੍ਰਿਸ਼ਟਾਂਤ ਮੁਸਲਮਾਨਾਂ ਦੇ ਦਿੱਤੇ ਹਨ। ਮੁਸਲਮਾਨਾਂ ਦੇ ਇੱਕ ਹੱਜ ਵਾਲਾ, ਇੱਕ ਕਾਜੀ ਪੜ੍ਹਾਉਂਦੇ ਪਏ ਨੇ, ਇੱਕ ਜਦੋਂ ਨਮਾਜ਼ ਪੜ੍ਹਦੇ ਨੇ, ਇਹ ਦ੍ਰਿਸ਼ਟਾਂਤ ਦਿੱਤੇ ਨੇ। ਫਿਰ ਹੁਣ ਮਹਾਰਾਜ ਕਹਿੰਦੇ ਵੀ ਰਾਖਸ਼ ਜਿਹੜੇ ਸਨ ਦੁਰਗਾ ਵੱਲ ਇੱਦਾਂ ਭੱਜ ਕੇ ਆਉਂਦੇ ਨੇ ਜਿਵੇਂ ਕੋਈ ਬੜੇ ਦਿਨਾਂ ਤੋਂ ਭੁੱਖਾ ਖਾਣਾ ਵੇਖ ਕੇ ਭੱਜ ਕੇ ਆਉਂਦਾ ਨਾ, ਇਸ ਤਰ੍ਹਾਂ ਆਉਂਦੇ ਨੇ ਮਾਰਨ ਵਾਸਤੇ। ਕਦੇ ਨਾ ਰੱਜੇ ਜੁਝ ਤੇ ਰਜ ਹੋਏ ਰਾਜੀ, ਉਹ ਸੂਰਮੇ ਜਿਹੜੇ ਕਦੀ ਜੰਗ ਕਰਕੇ ਰੱਜਦੇ ਨਹੀਂ ਸਨ। ਇਹ ਉਹਨਾਂ ਸੂਰਮਿਆਂ ਦੀ ਬਹਾਦਰੀ ਸੀ, ਉਹ ਅੱਜ ਦੁਰਗਾ ਨਾਲ ਜੰਗ ਕਰਕੇ ਰੱਜ ਗਏ ਸਨ। ਤੇ ਇਹਦੇ ਵਿੱਚ ਹੁਣ ਦੁਰਗਾ ਦੀ ਕਿੰਨੀ ਬਹਾਦਰੀ, ਪਹਿਲਾਂ ਉਹ ਕਿੰਨੇ ਜੰਗ ਉਹਨਾਂ ਨੇ ਕੀਤੇ ਹਨ, ਕਦੀ ਰੱਜਦੇ ਨਹੀਂ ਸਨ। ਅੱਜ ਦੁਰਗਾ ਸਾਹਮਣੇ ਆਏ, ਅੱਜ ਆਏ ਹਨ, ਅੱਜ ਰੱਜ ਗਏ ਨੇ, ਭਾਵ ਅੱਜ ਇਹਨਾਂ ਦੀ ਸਮਾਪਤੀ ਹੋ ਗਈ, ਥੱਕ ਗਏ ਹਨ, ਮਾਰੇ ਗਏ ਹਨ। ਪੌੜੀ। ਬੱਜੇ ਸੰਗਲੀ ਆਲੇ ਸੰਗਰ ਡੋਹਰੇ, ਸੰਗਲਾਂ ਵਾਲਾ ਦੋਹਰੇ ਨਗਾਰੇ ਰਣ ਭੂਮੀ ਵਿੱਚ ਵੱਜ ਉੱਠੇ। ਡਹੇ ਜੋ ਖੇਤ ਜਟਾਲੇ ਹਠਾਂ ਜੋੜੇ ਕੈ, ਜਟਾਧਾਰੀ ਰਾਖਸ਼ ਸੂਰਮਿਆਂ ਦੀਆਂ ਕਤਾਰਾਂ ਜੰਗ ਵਿੱਚ ਜੁਟ ਗਈਆਂ ਸਨ। ਨੇਜੇ ਬੰਬਲੀ ਆਲੇ ਦਿਸਣ ਓਰੜੇ, ਝੰਡੀਆਂ ਵਾਲੇ ਨੇਜੇ ਸੂਰਮਿਆਂ ਦੇ ਹੱਥ ਵਿੱਚ ਝੁਕੇ ਹੋਏ ਦਿਸ ਰਹੇ ਸਨ। ਉਹ ਬਰਛੇ ਉਹਨਾਂ ਦੇ ਉੱਤੇ ਝੰਡੇ ਲੱਗੇ ਸਨ, ਉਹ ਵੀ ਦਿਖ ਰਹੇ ਸਨ। ਚੱਲੇ ਜਾਣ ਜਟਾਲੇ ਨਹਾਵਣ ਗੰਗ ਨੂੰ, ਇਸ ਤਰ੍ਹਾਂ ਲੱਗਦਾ ਪਿਆ ਸੀ ਦੁਰਗਾ ਸਾਹਮਣੇ ਜਾਂਦੇ ਰਾਖਸ਼ਾਂ ਦਾ ਦ੍ਰਿਸ਼ ਇਦਾਂ ਦਾ ਦਿਸਦਾ ਪਿਆ। ਮਹਾਰਾਜ ਕਹਿੰਦੇ ਜਿਵੇਂ ਜਟਾਧਾਰੀ ਸਾਧੂ ਗੰਗਾ ਦਾ ਇਸ਼ਨਾਨ ਕਰਨ ਜਾ ਰਹੇ ਹਨ, ਐਵੇਂ ਇਹ ਵੀ ਹੁਣ ਲਹੂ ਦੇ ਵਿੱਚ ਇਸ਼ਨਾਨ ਕਰਨ ਜਾ ਰਹੇ ਹਨ, ਇਹ ਜਿੰਨੇ ਵੀ ਹਨ ਰਾਖਸ਼। ਪੌੜੀ। ਦੁਰਗਾ ਅਤੇ ਦਾਨਵੀ ਸੂਲ ਹੋਈਆਂ ਕੰਘਾਂ, ਦੁਰਗਾ ਤੇ ਦੈਂਤਾਂ ਦੀਆਂ ਫੌਜਾਂ ਸ਼ਸਤਰ ਧਾਰ ਕੇ ਜੰਗ ਲਈ ਫਿਕਰਮੰਦ ਹੋਈਆਂ, ਭਾਵ ਯੁੱਧ ਕਰਨ ਬਾਰੇ ਤਰਤੀਬ ਬਣਾਉਂਦੀਆਂ ਹਨ। ਵਾਛੜ ਘੱਤੀ ਸੂਰਿਆਂ ਵਿੱਚ ਖੇਤ ਖਤੰਗਾਂ, ਰਣ ਭੂਮੀ ਵਿੱਚ ਸੂਰਮਿਆਂ ਨੇ ਤੀਰਾਂ ਦਾ ਮੀਂਹ ਵਰਸਾ ਦਿੱਤਾ ਹੈ। ਵਾਛੜ, ਆਪਾਂ ਪੰਜਾਬੀ ਦਾ ਸ਼ਬਦ ਵਰਤਦੇ ਹੀ ਹਾਂ, ਵਾਛੜ ਆ ਗਈ, ਵਾਛੜ ਪੈਂਦੀ ਹੈ ਮੀਂਹ ਜਦੋਂ ਆਉਂਦਾ, ਤਾਂ ਇਹਨਾਂ ਨੇ ਫਿਰ ਵਾਛੜ ਲਿਆਂਦੀ ਤੀਰਾਂ ਦੀ, ਜਿਹੜੇ ਰਣ ਭੂਮੀ ਦੇ ਵਿੱਚ ਰਾਖਸ਼ ਸਨ। ਧੂਹੇ ਕਿਰਪਾਨ ਤਿੱਖੀਆਂ ਬੜਲਾਹਨ ਅੰਗਾਂ, ਸੂਰਮੇ ਤੇਜ਼ ਤਲਵਾਰਾਂ ਨਾਲ ਦੁਸ਼ਮਣਾਂ ਦੇ ਅੰਗ ਵੱਢ ਦਿੰਦੇ ਹਨ। ਪਹਿਲਾਂ ਦਲਾਂ ਮਿਲੰਦਿਆਂ ਭਿੜ ਪਏ ਨਿਹੰਗਾਂ, ਦੋਹਾਂ ਪਾਸਿਆਂ ਦੀਆਂ ਫੌਜਾਂ ਨੇ ਆਹਮੋ ਸਾਹਮਣੇ ਆ ਜਾਣ ਕੇ ਸੂਰਮਿਆਂ ਦਾ ਸੂਰਮਿਆਂ ਦਾ ਯੁੱਧ ਮਚਾ ਦਿੱਤਾ ਹੈ। ਦੋਵਾਂ ਪਾਸਿਓਂ ਦੀਆਂ ਨਿਹੰਗ ਆ ਗਏ। ਨਿਹੰਗ ਨਾਮ ਸੂਰਮੇ ਦਾ ਹੁੰਦਾ ਹੈ, ਫਾਰਸੀ ਵਿੱਚ ਨਿਹੰਗ ਨਾਮ ਮਗਰਮੱਛ ਦਾ ਹੁੰਦਾ। ਨਿਹੰਗ ਨਾਮ ਹੁੰਦਾ ਹੈ ਨਿਹੰਗ, ਜਿਹੜਾ ਹੰਗਤਾ ਤੋਂ ਰਹਿਤ, ਹੰਕਾਰ ਤੋਂ ਰਹਿਤ ਹੋਵੇ, ਉਹ ਨਿਹੰਗ ਹੁੰਦਾ ਹੈ। ਨਿਹੰਗ ਨਾਮ ਸੂਰਮੇ ਦਾ ਵੀ ਹੁੰਦਾ, ਇੱਥੇ ਨਿਹੰਗ ਨਾਮ ਸੂਰਮੇ ਦਾ ਆਇਆ ਹੈ। ਪਹਿਲਾਂ ਦਲਾਂ ਮਿਲੰਦਿਆਂ ਭਿੜ ਭਿਆਂ ਨਿਹੰਗਾ, ਦੋਵਾਂ ਪਾਸਿਆਂ ਦੀਆਂ ਫੌਜਾਂ ਨੇ ਆਹਮੋ ਸਾਹਮਣੇ ਆ ਜਾਣ ਤੇ ਸੂਰਮਿਆਂ ਨੇ ਯੁੱਧ ਮਚਾ ਦਿੱਤਾ ਹੈ ਇਹਨਾਂ ਨਿਹੰਗਾਂ ਨੇ। ਪੌੜੀ।
ਔਰੜ ਫੌਜਾਂ ਆਈਆਂ ਬਿਰ ਚੜ੍ਹੇ ਕੰਧਾਰੀ। ਬੜੇ ਉਤਸ਼ਾਹ ਦੇ ਨਾਲ ਫੌਜਾਂ ਰਣਭੂਮੀ ਵਿੱਚ ਆਈਆਂ ਹਨ। ਸੂਰਮੇ ਕਤਾਰਾਂ ਬੰਨ੍ਹ ਕੇ ਜੰਗ ਕਰਨ ਲਈ ਤਿਆਰ ਹੋ ਗਏ। ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ। ਸੂਰਮਿਆਂ ਨੇ ਸਰ-ਸਰ ਕਰਦੀਆਂ, ਸੜਕ ਮਿਆਨੋਂ ਸਰ-ਸਰ ਕਰਦੀਆਂ ਮਿਆਨੋਂ ਵਿੱਚੋਂ ਕੱਢੀਆਂ ਤਿੱਖੀਆਂ ਤਰਵਾਰੀ, ਤਿੱਖੀਆਂ ਤਲਵਾਰਾਂ ਕੱਢ ਲਈਆਂ ਹਨ। ਕੜਕ ਉਠੇ ਰਣ ਮੱਚਿਆ ਵੱਡੇ ਹੰਕਾਰੀ, ਬੜੇ ਵੱਡੇ ਹੰਕਾਰੀ ਰਾਖਸ਼ ਜੰਗ ਤੇਜ਼ ਹੋਣ ਲੱਗ ਪਿਆ ਹੈ, ਗੱਜਣ ਲੱਗ ਪਏ ਹਨ। ਸਿਰ ਧੜ ਬਾਹਾਂ ਗੰਨਲ ਫੁੱਲ ਜਿਹੈ ਬਾੜੀ। ਸਿਰਾਂ ਧੜਾਂ ਤੇ ਬਾਹਾਂ ਦੇ ਟੁਕੜੇ ਰਣਭੂਮੀ ਵਿੱਚ ਪਏ ਹਨ, ਇਸ ਤਰ੍ਹਾਂ ਲੱਗਦੇ ਹਨ। ਸਿਰ ਧੜ ਬਾਹਾਂ ਗੰਨਲ ਫੁੱਲ ਜਹਿ ਬਾੜੀ, ਜਿਵੇਂ ਬਾਗ ਦੇ ਵਿੱਚ, ਬਗੀਚੇ ਦੇ ਵਿੱਚ ਫੁੱਲ ਕੇ ਢੇਰ ਲਾਏ ਹੋਣ, ਇਸੇ ਤਰ੍ਹਾਂ ਇਹਨਾਂ ਸੂਰਮਿਆਂ ਦੇ ਸਿਰ ਬਾਹਾਂ ਦੇ ਢੇਰ ਲੱਗੇ ਪਏ ਇਸ ਤਰ੍ਹਾਂ ਲੱਗਦੇ ਹਨ। ਜਾਪੇ ਕੱਟੇ ਬਾਢੀਆਂ ਰੁੱਖ ਚੰਦਨ ਆਰੀ। ਜਾਂ ਸੂਰਮਿਆਂ ਦੇ ਕੱਟੇ ਹੋਏ ਅੰਗ, ਕਿਸੇ ਦੀ ਬਾਂਹ, ਕਿਸੇ ਦੀਆਂ ਲੱਤਾਂ ਇਉਂ ਲੱਗ ਰਹੀਆਂ ਸਨ ਜਿਵੇਂ ਤਰਖਾਣ ਨੇ ਆਰੀ ਦੇ ਨਾਲ ਚੰਦਨ ਦੇ ਰੁੱਖ ਵੱਢ ਕੇ ਸੁੱਟ ਦਿੱਤੇ ਹਨ। ਇਸ ਤਰ੍ਹਾਂ ਇਹਨਾਂ ਦੀਆਂ ਬਾਹਾਂ, ਲੱਤਾਂ ਇਸ ਤਰ੍ਹਾਂ ਰੁੱਖਾਂ ਦੀ ਨਿਆਈ ਲੱਗਦੀਆਂ ਪਈਆਂ ਹਨ, ਕਦੀ ਫੁੱਲਾਂ ਦੀ ਨਿਆਈ ਦਿਸਦੀਆਂ ਪਈਆਂ ਹਨ। ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਦੀ ਵਾਰਤਾ ਸੁਣਾਉਂਦੇ ਹਨ। ਅੱਜ ਕਲਗੀਧਰ ਪਾਤਸ਼ਾਹ ਦੀ ਕਿਰਪਾ ਦੇ ਨਾਲ ਅੜਤਾਲੀ ਪੌੜੀਆਂ ਚੰਡੀ ਦੀਆਂ ਵਾਰ ਦੀ ਕਥਾ ਵਿਚਾਰ ਹੋਈ ਹੈ। ਗੁਰੂ ਕਲਗੀਧਰ ਪਾਤਸ਼ਾਹ ਕਿਰਪਾ ਕਰਕੇ ਲੜੀਵਾਰ ਕਥਾ ਕਰਵਾਉਣ। ਕੱਲ੍ਹ ਦੀ ਕਥਾ ਦੇ ਵਿੱਚ ਸੋ ਇਸ ਬਾਣੀ ਦੀ ਪਚਵੰਜਾ ਪੌੜੀਆਂ ਦੀ ਕਥਾ, ਪਚਵੰਜਾ ਪੌੜੀਆਂ ਤੱਕ ਕਥਾ ਹੋਵੇਗੀ। ਕੁੱਲ ਪਚਵੰਜਾ ਪੌੜੀਆਂ ਹਨ ਅਤੇ ਨਾਲ ਹੀ ਆਪਾਂ ਸਰਵਣ ਕਰਾਂਗੇ ਬਾਣੀ ਪੜ੍ਹਨ ਦਾ ਲਾਭ ਕੀ ਹੈ, ਚੰਡੀ ਦੀ ਵਾਰ ਅਤੇ ਚੰਡੀ ਦੀ ਵਾਰ ਦਾ ਪਾਠ ਕਰਨ ਦੀ ਮਰਿਆਦਾ ਕੀ ਹੈ। ਕਿਉਂਕਿ ਲਗਭਗ ਤਾਂ ਜਿਹੜੀਆਂ ਬਾਣੀਆਂ ਹਨ ਉਹ ਕਦੋਂ ਵੀ ਆਪਾਂ ਪੜ੍ਹ ਸਕਦੇ, ਜਿਵੇਂ ਜਪਜੀ ਸਾਹਿਬ ਦੀ ਬਾਣੀ ਭਾਵੇਂ ਰਾਤ ਪੜ੍ਹੋ, ਦਿਨ ਪੜ੍ਹੋ, ਜਦੋਂ ਦਿਲ ਕਰੇ। ਪਰ ਕੁਝ ਬਾਣੀਆਂ ਦੀ ਸੱਚੇ ਪਾਤਸ਼ਾਹ ਨੇ ਕੁਝ ਕਾਰਨਾਂ ਕਰਕੇ ਮਰਿਆਦਾ ਬੰਨ੍ਹ ਦਿੱਤੀਆਂ। ਜਿਵੇਂ ਆਪਾਂ ਰਹਿਰਾਸ ਸਾਹਿਬ ਹੀ ਕਹਿ ਲਵੋ, ਉਹ ਆਪਾਂ ਹੁਣ ਸ਼ਾਮ ਨੂੰ ਹੀ ਕਰ ਸਕਦੇ ਹਾਂ। ਬਾਕੀ ਉਹ ਵੱਖਰੀ ਗੱਲ ਹੈ, ਕੋਈ ਸੰਥਿਆ ਪ੍ਰਾਪਤ ਕਰਦਾ ਜਾਂ ਕੰਠ ਕਰਨ ਦੇ ਲਈ, ਅਭਿਆਸ ਕਰਨ ਲਈ, ਉਹ ਵੱਖਰੀ ਗੱਲ ਹੈ, ਪਰ ਪਾਠ ਸ਼ਾਮ ਨੂੰ ਕਰ ਸਕਦੇ ਹਾਂ। ਸੋ ਇਸੇ ਤਰ੍ਹਾਂ ਚੰਡੀ ਦੀ ਵਾਰ ਦੀ ਵੀ ਕੁਝ ਮਰਿਆਦਾ ਹੈ ਤੇ ਕੁਝ ਇਹੋ ਜਿਹੀਆਂ ਗੱਲਾਂ ਹਨ ਵੀ ਇਹ ਪਾਠ ਦਾ ਲਾਭ ਕੀ ਹੈ। ਸੋ ਕੱਲ੍ਹ ਦੀ ਕਥਾ ਦੇ ਅੰਦਰ ਸਰਵਣ ਕਰਾਂਗੇ। ਅੱਜ ਇਤਨੀਆਂ ਕੁ ਬੇਨਤੀਆਂ ਸੰਗਤ ਨੇ ਪ੍ਰਵਾਨ ਕਰਨੀਆਂ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ। ਔਰੜ ਫੌਜਾਂ ਆਈਆਂ ਵੀਰ ਚੜ੍ਹੇ ਕੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ।
ਕੜਕ ਉਠੇ ਰਣ ਮੱਚਿਆ ਵੱਡੇ ਭਾਰੀ, ਸਿਰ ਧੜ ਬਾਹਾਂ ਨਾਲ ਫੁੱਲ ਜਿਹਾ ਬਾੜੀ। ਜਾਪੇ ਕੱਟੇ ਬਾਢੀਆਂ ਰੁੱਖ ਚੰਦਨ ਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।